ਐੱਸ.ਡੀ. ਕਾਲਜ ਵਿਖੇ ਵਿਕਸਿਤ ਭਾਰਤ ਜ਼ਿਲ੍ਹਾ ਯੂਥ ਪਾਰਲੀਮੈਂਟ ਤਹਿਤ ਦੋ ਰੋਜ਼ਾ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੋਗਾ ਅਤੇ ਬਰਨਾਲਾ ਜ਼ਿਲ੍ਹਿਆਂ ਦੇ ਡੇਢ ਸੌ ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੌਕੇ ਐੱਸ.ਡੀ. ਕਾਲਜ ਪ੍ਰਬੰਧਕ ਕਮੇਟੀ ਦੇ ਵਿੱਤ ਸਕੱਤਰ ਡਾਕਟਰ ਮੁਕੰਦ ਲਾਲ ਬਾਂਸਲ, ਕਮੇਟੀ ਮੈਂਬਰ ਰਾਹੁਲ ਅਤਰੀ ਅਤੇ ਕਮੇਟੀ ਮੈਂਬਰ ਡਾਕਟਰ ਰਾਹੁਲ ਗਾਰਗੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਐਨਐਸਐਸ ਵਿਭਾਗ ਦੀ ਅਗਵਾਈ ਵਿੱਚ ਕਰਵਾਏ ਗਏ ਇਸ ਸਮਾਗਮ ਵਿੱਚ ਵਿਦਿਆਰਥੀਆਂ ਨੇ ਇੱਕ ਰਾਸ਼ਟਰ ਇੱਕ ਚੋਣ ਵਿਕਸਿਤ ਭਾਰਤ ਵੱਲ ਵਧਦਾ ਰਾਹ ਵਿਸ਼ੇ ਤੇ ਭਾਸ਼ਣ ਦਿੱਤੇ। ਵਿਦਿਆਰਥੀਆਂ ਨੇ ਵਿਸ਼ੇ ਨਾਲ ਸੰਬੰਧਿਤ ਹਾਂ ਪੱਖੀ ਅਤੇ ਨਾ ਪੱਖੀ ਵਿਚਾਰ ਪੇਸ਼ ਕੀਤੇ। ਇਹਨਾਂ ਮੁਕਾਬਲਿਆਂ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਹਰਜਿੰਦਰ ਵਾਲੀਆ ਅਤੇ ਡਾਕਟਰ ਅਵਨੀਤ ਪਾਲ, ਸਲਾਈਂਡ ਲੌਂਗੋਵਾਲ ਤੋਂ ਡਾਕਟਰ ਪੀ ਕੇ ਜੈਨ ਤੋਂ ਇਲਾਵਾ ਡਾਕਟਰ ਸੁਰਿੰਦਰ ਭੱਠਲ ਅਤੇ ਨਿਰਮਲ ਗੁਪਤਾ ਨੇ ਬਤੌਰ ਜੱਜ ਵੱਲੋਂ ਭੂਮਿਕਾ ਨਿਭਾਈ, ਜਿਨ੍ਹਾਂ ਵੱਲੋਂ ਦਸ ਬਿਹਤਰੀਨ ਵਿਦਿਆਰਥੀ ਬੁਲਾਰਿਆਂ ਦੀ ਚੋਣ ਕੀਤੀ ਗਈ ਅਤੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ।
ਇਹ ਬੜੀ ਵਧੀਆ ਗੱਲ ਹੈ ਕਿ ਯੂਥ ਇਸ ਮੁੱਦਿਆਂ ਤੇ ਯੂਥ ਦੇ ਵਿਊਜ਼ ਲੈ ਰਹੇ ਨੇ ਉਹ। ਇਸ ਤੋਂ ਇਲਾਵਾ ਅਲੱਗ-ਅਲੱਗ ਹੋਰ ਵੀ ਮੁੱਦਿਆਂ ਦੇ ਉੱਤੇ ਗਵਰਨਮੈਂਟ ਪ੍ਰਮੋਟ ਕਰ ਰਹੀ ਹੈ ਸੋ that youth ਅੱਗੇ ਆਵੇ, ਆਪਣੇ ਵਿਊਜ਼ ਦੇਵੇ। ਹਾਂ, ਡੈਫੀਨੇਟਲੀ ਬੱਚਿਆਂ ਨੇ ਇਸ ਭਾਗ ਲੈਣ ਨਾਲ ਯੂਥ ਨੂੰ ਬੜਾ ਪ੍ਰਮੋਟ ਹੁੰਦਾ ਹੈ। ਯੂਥ ਆਪਣੇ ਵਿਊਜ਼ ਦਿੰਦੀ ਹੈ, ਉਹਦੇ ਨਾਲ ਬੱਚਾ ਗਰੋ ਕਰਦਾ ਹੈ, ਬੱਚਾ ਆਪਣੇ ਵਿਊਜ਼ ਦਿੰਦਾ ਹੈ, ਬੱਚੇ ਨੂੰ ਨੇਸ਼ਨ ਦੇ ਬਾਰੇ ਪਤਾ ਲੱਗਦਾ, ਨੇਸ਼ਨ ਦੇ ਕਰੰਟ ਕੀ ਪ੍ਰੋਬਲਮਸ ਚੱਲ ਰਹੀਆਂ। ਸਭ ਤੋਂ ਵੱਡੀ ਗੱਲ, ਉਹ ਆਪਣੇ ਆਪ ਨੂੰ ਡਿਵੈਲਪ ਕਰਦਾ ਹੈ।